ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਸਾਰੇ ਵੀਰ ਭਰਾ ਬਾਈ ਜੀ ਨਵੇਂ ਸਾਲ ਦੀਆਂ ਮੁਬਾਰਕਾਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ। ਸਾਰੇ ਵੀਰ ਭਰਾ ਖੁਸ਼ ਰਹੋ ਪਰਿਵਾਰ ਨਾਲ, ਹਨਾ। ਤੇ ਬਾਕੀ ਸਾਰੇ ਵੀਰ ਭਰਾਵਾਂ ਦੇ ਜਾਨਵਰ ਵੀ ਓਕੇ ਰਹਿਣ, ਸਾਲ ਤੇ ਵਧੀਆ ਸਾਲ ਲੰਘੇ, ਹਨਾ, 2025। ਤੇ ਆਪਣੇ ਜਾਨਵਰ ਵੀ ਬਹੁਤ ਵਧੀਆ ਵੀਰ ਜੀ, ਹਨਾ। ਤੇ ਬਾਕੀ ਯਾਰ ਮੈਂ ਅੱਜ ਇੱਕ ਗੱਲ ਸੋਚ ਲਈ ਸੀ, ਮੈਂ ਕਿਹਾ ਯਾਰ ਨਾ ਆਪਣੇ ਕਬੂਤਰ ਹੁਣ ਮਤਲਬ ਸਿਆਲ ਥੋੜ੍ਹਾ ਜ਼ਿਆਦਾ ਵੱਧਦਾ ਹੀ ਜਾਂਦਾ, ਹਨਾ। ਤੇ ਕਈ ਬੱਚੇ ਆਪਣੇ ਛਤਰੀਆਂ ਤੇ ਨਹੀਂ ਲੱਗੇ ਤੇ ਕਈ ਲੱਗੇ ਆ, ਹਨਾ। ਐਵੇਂ ਕਿਤੇ ਹੋਰ ਆਪਾਂ ਮੰਨ ਲਾ ਆਪਾਂ ਕੱਢਾਂਗੇ, ਮੁਸ਼ਕਲ ਆਊਗੀ, ਹਨਾ, ਕਬੂਤਰ ਕੱਢਣ ਨੂੰ। ਜਦੋਂ ਆਪਾਂ ਗਰਮੀਆਂ ਦੇ ਵਿੱਚ ਜਦੋਂ ਧੁੱਪਾਂ ਨਿਕਲਦੀਆਂ, ਮੰਨ ਲਾ ਹੁਣ ਸਿਆਲ 'ਚ ਵੀ ਇੱਕ ਅੱਧੀ ਧੁੱਪ ਨਿਕਲ ਆਉਂਦੀ, ਆਪਾਂ ਬਾਹਰ ਉਡਾ ਲਿਆ ਕਰਾਂਗੇ, ਹਨਾ, ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ। ਤੇ ਮੈਂ ਸੋਚਿਆ ਆਪਣਾ ਜਿਵੇਂ ਪਿਛਲੀ ਵਾਰ ਆਪਾਂ ਸਿਆਲ 'ਚ ਆਪਣਾ ਜਿਵੇਂ ਆਪਾਂ ਛਤਰੀ ਵਿੱਚ ਹੀ ਲਾਤੀ ਸੀ ਖੁੱਡੇ ਦੇ ਵਿੱਚ, ਆਪਾਂ ਉਵੇਂ ਹੀ ਐਤਕੀ ਲਾਵਾਂਗੇ, ਠੀਕ ਹੈ। ਤੇ ਬਾਕੀ ਜਿਹੜੀ ਆਪਣੀ ਵੱਡੀ ਛਤਰੀ ਸਾਰਿਆਂ ਤੋਂ ਤਾਂ ਬਾਕੀ ਤਾਂ ਆਹ ਵਾਲੀ ਆ, ਬਾਕੀ ਆਹ ਛੋਟੀਆਂ ਆਪਣੀਆਂ, ਠੀਕ ਹੈ, ਇਹ ਆਪਣੀਆਂ ਲੱਗੀਆਂ ਰਹਿਣਗੀਆਂ। ਆਪਾਂ ਆਹ ਚੀਜ਼ ਚੱਕ ਕੇ ਲੈ ਜਾਵਾਂਗੇ ਖੁੱਡੇ ਦੇ ਵਿੱਚ ਤੇ ਛਤਰੀ ਆਪਣੀ ਵੱਡੀ ਲੱਗੂਗੀ ਉਹਦੇ ਵਿੱਚ, ਠੀਕ ਹੈ। ਬਾਕੀ ਉਹ ਛਤਰੀਆਂ ਇੱਕ ਉੱਥੇ ਲੱਗੀ ਆ, ਕੋਈ ਚੱਕਰ ਨਹੀਂਗਾ। ਇਨ ਸਿਆਲ 'ਚ ਬਈ ਕਿਸੇ ਦੇ ਕਬੂਤਰ ਕਢਾਉਣੇ ਆ, ਹਨਾ, ਤੇ ਆਪਾਂ ਨੂੰ ਸ਼ੌਂਕ ਵੀ ਨਹੀਂ ਫੜਨ ਦਾ। ਜਿਹੜਾ ਆਪਣੀ ਛਤਰੀ ਤੇ ਆਣ ਕੇ ਬੈਠ ਜਾਈਦਾ, ਆਪਾਂ ਉਹ ਫੜ ਫੁੜ ਲਈਦਾ, ਹਨਾ। ਬਾਕੀ ਉਦਣ ਇੱਕ ਬੱਚਾ ਆਣ ਕੇ ਬੈਠ ਗਿਆ ਸੀ, ਉਹ ਮਤਲਬ ਮੈਂ ਉੱਪਰ ਆਇਆ, ਮੈਨੂੰ ਵੇਖ ਕੇ ਬੈਠਾ ਰਿਹਾ। ਇੱਕ ਮੁੰਡਾ ਹੋਰ ਆ ਗਿਆ, ਉਹਨੂੰ ਵੇਖ ਕੇ ਉੱਡ ਗਿਆ, ਉੱਡ ਗਿਆ ਤੇ ਸ਼ਾਮ ਨੂੰ ਉਹੀ ਮੁੰਡੇ ਨੇ ਉਹ ਕਬੂਤਰ ਫੜ ਲਿਆ ਸੀ ਆਪੇ ਹੀ, ਠੀਕ ਹੈ। ਤੇ ਬਾਕੀ ਉਹ ਕਬੂਤਰ ਦਾ ਤੁਹਾਨੂੰ ਮੈਂ ਫਿਰ ਵੀ ਦਿਖਾਇਆ ਹੋਇਆ ਸੀ ਕਿ ਬਾਕੀ ਇੱਕ ਵਾਰੀ ਫਿਰ ਮੈਂ ਦਿਖਾ ਦੇਣਾ। ਇੱਧਰ ਆ ਜਾ ਓਏ, ਓਏ ਸ਼ੇਰੇ, ਸ਼ੇਰ, ਸ਼ੇਰ, ਇੱਧਰ ਆ ਜਾ, ਆ ਵੇ, ਆ ਬੈਠਾ, ਆ ਡੱਬਾ ਕਬੂਤਰ ਫੜਿਆ ਸੀ ਬੱਚਾ ਉਦਣ, ਠੀਕ ਹੈ। ਤੇ ਬਾਕੀ ਆਹ ਦੇਖ ਲਓ, ਆਪਣੇ ਸਾਰੇ ਬੱਚੇ ਪੂਰੇ ਓਕੇ ਬੈਠੇ ਹੋਏ ਆ। ਬਾਕੀ ਯਾਰ ਛਤਰੀ ਆਪਾਂ ਲਾਈਏ ਕਿੱਥੇ? ਜੇ ਆਪਾਂ ਇੱਥੇ ਲਾਵਾਂਗੇ, ਥੋੜ੍ਹੀ ਖੜਨ 'ਚ ਮੁਸ਼ਕਲ ਜਿਹੀ ਆਊਗੀ, ਹਨਾ, ਆਪਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ। ਚੱਲ ਇੱਕ ਵਾਰੀ ਮੈਂ ਲਾ ਕੇ ਦੇਖਦਾ, ਨਹੀਂ ਤੇ ਆਪਾਂ ਨੂੰ ਆਹ ਡੰਡਾ ਖੋਲ੍ਹਣਾ ਪੈਣਾ। ਨਾਲੇ ਡੰਡਾ ਜੇ ਆਪਾਂ ਵਧੀਆ ਖੋਲ੍ਹਤਾ, ਇਹਦੇ ਨਾਲ ਆਪਣੇ ਕਬੂਤਰ ਆ ਜਿਹੜੇ ਆ ਬੈਠੇ ਛਤਰੀ ਤੇ ਆਪੇ ਬਹਿਣ ਲੱਗ ਜਾਣ। ਨਾਲੇ ਇਹਨਾਂ ਨੂੰ ਭੁੱਸ ਪੈ ਦੂ ਛਤਰੀ ਦਾ, ਆਪਣਾ ਜਿਹੜਾ ਕਲਰ ਲੱਗਾ ਛਤਰੀ ਦਾ, ਹਨਾ, ਉਹਨੂੰ ਵੇਖ ਕੇ ਮੰਨ ਲਾ ਜਦੋਂ ਉੱਡਣਗੇ, ਮੰਨ ਲਾ ਅੰਦਰ ਛਤਰੀ ਲੱਗੀ, ਕਹਿਣਗੇ ਹਾਂ ਵੀ ਉਹ ਉਹੀ ਛਤਰੀ ਆ, ਹਨਾ, ਉਹਦੇ ਤੇ ਬੈਠ ਜਾਣਗੇ ਆਪੇ। ਆਪਾਂ ਨੂੰ ਥੋੜ੍ਹੀ ਜਿਹੀ ਘੱਟ ਮਿਹਨਤ ਕਰਨੀ ਪਊਗੀ, ਹਨਾ। ਤੇ ਨਾਲੇ ਦੋ ਸੌਖਾ ਤਰੀਕਾ ਮੇਰੇ ਵਾਸਤੇ ਤਾਂ। ਬਾਕੀ ਸਾਰੇ ਵੀਰ ਭਰਾ ਜੇ ਵਧੀਆ ਤਰੀਕਾ ਸੌਖਾ ਲੱਗਿਆ ਹੋਵੇ ਤਾਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਹਨਾ। ਤੇ ਫਿਰ ਆਪਾਂ ਲਿਆਉਣੇ ਆ ਬਾਈ ਜੀ, ਆਹ ਕੱਲਾ ਇੱਕ ਤਾਂ ਹੈ, ਮੈਂ ਕੱਲਾ ਜਾਣਾ, ਹਨਾ। ਤੇ ਪਹਿਲਾਂ ਤਾਂ ਆਪਾਂ ਉਹ ਲਿਆਵਾਂਗੇ ਸਟੈਂਡ ਆਪਣਾ ਅੰਦਰ ਰੱਖਣ ਵਾਸਤੇ, ਜਿਹੜਾ ਆਪਾਂ ਪੋਲ ਲਾਈਦਾ, ਵੈਸੇ ਤਾਂ ਉਹ ਦੂਸਰਾ ਹੀ ਆ ਯਾਰ, ਆਪਾਂ ਸੀਮਿੰਟ ਦਾ ਬਣਾਇਆ ਹੋਇਆ, ਉਹਨੂੰ ਲਿਆ ਕੇ ਰੱਖਾਂਗੇ। ਤੇ ਇਦੂੰ ਬਾਅਦ ਫਿਰ ਆਪਾਂ ਉਹ ਜਿਹੜੀ ਛਤਰੀ ਟਾਂਗੀ ਲੱਗੀ ਆ, ਉਹਨੂੰ ਲਾਹ ਦਾਂਗੇ। ਤੇ ਇਦੂੰ ਬਾਅਦ ਜਿਹੜੀ ਉਹ ਸਾਈਡ ਤੇ ਲੱਗੀ ਆ, ਉਹਨੂੰ ਲਾਹ ਕੇ ਲਿਆ ਕੇ ਇੱਥੇ ਲਾ ਕੇ ਫਿਰ ਤੁਹਾਨੂੰ ਦਿਖਾਉਣਾ ਵਾ। ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ। ਤੇ ਓਕੇ ਬਾਈ ਜੀ, ਮਿਲਦੇ 2 ਮਿੰਟਾਂ ਬਾਅਦ, ਆ ਗਏ ਬਾਈ ਜੀ, ਵੇਟ ਕਰੋ।
ਬਾਕੀ ਇੱਕ ਗੱਲ ਹੋਰ ਸੀ ਸੱਚ, ਉਹ ਤਾਂ ਮੈਂ ਭੁੱਲ ਹੀ ਗਿਆ ਯਾਰ। ਮੈਂ ਕਹਿੰਦਾ ਨਾ ਆਪਾਂ ਆਹ ਲੈ ਆਏ ਸੀ ਹੁਣ, ਤੇ ਮੇਰਾ ਇਰਾਦਾ ਐ ਹੁਣ ਬਣਦਾ ਪਿਆ ਯਾਰ, ਆਹ ਦੋਨੋਂ ਡੰਡੇ ਖੋਲ੍ਹਦਾ ਇੱਕ ਵਾਰੀ। ਮੰਨ ਲਾ ਆਪਾਂ ਲਾ ਤਾਂ ਦੂਰੀ ਆਰੀ ਦਵਾਂਗੇ ਹਨਾ, ਜੇ ਆਪਣੇ ਕਬੂਤਰ ਨਾ ਬੈਠੇ। ਨਹੀਂ ਤੇ ਜੇ ਆਪਾਂ ਲਾ ਦਈਏ ਤੇ ਆਪਣੇ ਸਾਰੇ ਕਬੂਤਰ ਬੈਠ ਜਾਣਗੇ, ਮੈਨੂੰ ਇੰਨਾ ਪਤਾ ਵਾ, ਜਿੰਨੇ ਵੀ ਆਪਣੇ ਕਬੂਤਰ ਆ ਸਾਰੇ। ਨਾਲੇ ਆਹ ਥਾਂ ਵਿਹਲੀ ਰਹੂਗੀ ਹਨਾ। ਇਰਾਦਾ ਤਾਂ ਮੇਰਾ ਐ ਕਿ ਆਪਾਂ ਲਾ ਕੇ ਦੇਖ ਲੈਂਦੇ ਹਾਂ ਹਨਾ, ਜੇ ਆਪਣਾ ਜਿਹੜਾ ਤਰੀਕਾ ਕਾਮਯਾਬ ਹੋ ਗਿਆ ਤੇ ਵਧੀਆ, ਜੇ ਨਾ ਹੋਇਆ ਫਿਰ ਆਪਾਂ ਐਵੇਂ ਡੰਡੇ ਲਾ ਦਾਂਗੇ, ਆਪਾਂ ਛਤਰੀ ਵੀ ਲਾ ਦਾਂਗੇ ਹਨਾ। ਜਿਹਨੇ ਛਤਰੀ ਤੇ ਬਹਿਣਾ ਛਤਰੀ ਤੇ ਬਹਿ ਜੂ, ਜਿਹਨੇ ਉੱਥੇ ਬਹਿਣਾ ਉੱਥੇ ਬਹਿ ਜੂ ਹਨਾ। ਆਪਣਾ ਦੋਨੇ ਕੰਮ ਸੈੱਟ ਹੋ ਜਾਣਗੇ। ਤੇ ਇੱਕ ਵਾਰੀ ਆਪਾਂ ਡੰਡੇ ਡੁੰਡੇ ਲਾ ਦਿੰਨੇ ਆ ਤੇ ਫਿਰ ਛਤਰੀ ਛੁਤਰੀ ਲਿਆਉਣੇ ਆ ਤੇ ਲਾਉਣੇ ਆ ਉਹ ਵੀ, ਠੀਕ ਹੈ। ਤੇ ਮਿਲਦੇ ਆ ਬਾਈ ਜੀ, ਰੁਕ ਜਾਓ, 2 ਮਿੰਟਾਂ ਬਾਅਦ ਫੇਰ ਆ ਗਏ ਆਪਾਂ, ਠੀਕ ਹੈ। ਦੂਰੀ ਯਾਰ 2 ਮਿੰਟ ਫੇਰ ਲੈ ਲਏ ਤੁਹਾਡੇ ਤੋਂ ਆਪਾਂ ਤੇ ਆ ਗਏ ਮੁੜ ਕੇ ਫਿਰ। ਤੇ ਲਓ ਜੀ, ਹੁਣ ਆਪਾਂ ਲਾਤੀ ਆਪਣੀ ਛਤਰੀ ਅੰਦਰ, ਬੜੇ ਵਕਤਾਂ ਦੇ ਨਾਲ ਲਾਈ ਆ ਭਰਾਵਾ। ਥੋੜ੍ਹੀ ਜਿਹੀ ਸੈੱਟ ਕੀਤੀ, ਥੋੜ੍ਹੀਆਂ ਵਿੱਠਾਂ ਚੱਕੀਆਂ ਹੇਠੋਂ ਹਨਾ, ਆਵੇ ਸਾਈਡ ਤੇ ਕੀਤੀਆਂ, ਫੇਰ ਕਿਤੇ ਜਾ ਕੇ ਜਗ੍ਹਾ ਬਣੀ। ਹੁਣ ਇਹ ਦੇਖਦੇ ਆ ਕਿੰਨੇ ਚਿਰ ਬਾਅਦ ਆਪਣੇ ਆਪ ਉੱਪਰ ਬਹਿੰਦੇ ਆ, ਨਹੀਂ ਤੇ ਇੱਕ ਵਾਰੀ ਆਪਾਂ ਆਪ ਬਿਠਾ ਦਾਂਗੇ, ਥੋੜ੍ਹਾ ਜਿਹਾ ਸੌਖਾ ਜਿਹਾ ਹੋ ਜੂ ਹਨਾ ਇਹਨਾਂ ਨੂੰ, ਤੇ ਆਦਤ ਪੈ ਜਾਣੀ ਇਹਨਾਂ ਨੂੰ ਫਿਰ। ਤੇ ਬਾਕੀ ਉੱਪਰਲੇ ਡੰਡੇ ਵੀ ਵਿਹਲੇ, ਆਪੇ ਇਹਨਾਂ ਨੇ ਬੈਠ ਜਾਣਾ, ਮੈਨੂੰ ਇੰਨਾ ਪਤਾ, ਯਕੀਨ ਮੈਨੂੰ ਪੂਰਾ ਵਾ, ਬੈਠਣਗੇ ਤਾਂ ਜ਼ਰੂਰ ਹੀ ਹਨਾ। ਤੇ ਬਾਕੀ ਇੱਕ ਵਾਰੀ ਆਪਾਂ ਆਪ ਕੋਸ਼ਿਸ਼ ਕਰਕੇ ਦੇਖ ਲੈਂਦੇ ਇੱਕ ਵਾਰੀ ਦੋ ਵਾਰੀ। ਵੈਸੇ ਮੈਂ 2 ਮਿੰਟ ਇੱਥੇ ਸਾਈਡ ਤੇ ਬਹਿਣਾ ਥੋੜ੍ਹਾ ਜਿਹਾ, ਤੇ ਆਪ ਬੈਠੇ ਆ ਉਹ ਦੇਖ ਲਈਏ ਹਨਾ। ਇਹ ਜੇ ਤਾਂ ਆਪ ਹੀ ਬਹਿੰਦੇ ਫਿਰ ਤਾਂ ਸੌਖਾ ਹੀ ਤਰੀਕਾ ਆਪਣਾ ਹਨਾ। ਜੇ ਫਿਰ ਬਾਕੀ ਤਾਂ ਆਪ ਹੀ ਇਹਨਾਂ ਨੇ ਬਹਿਣਾ ਤਾਂ ਹੈਗਾ ਹੀ, ਇੱਕ ਵਾਰੀ ਦੇਖ ਲੈਂਦੇ ਇੱਕ ਵਾਰੀ ਹਨਾ ਆਪਾਂ। ਚੱਲ ਆਉਂਦੇ 1 ਮਿੰਟ ਤੇ ਬਹਿਣਗੇ ਆਵੇ ਤਾਂ ਤਾਂ ਝਾਕੀ ਜਾਂਦੇ ਸਾਰੇ ਕਬੂਤਰ ਆਵੇ। ਇੱਕ ਗਿਆ, ਇਹ ਤਾਂ ਇੱਧਰ ਡੰਡੇ ਤੇ ਗਿਆ। ਤੇ ਫਿਰ ਦੇਖਦੇ ਹਾਂ, ਥੋੜ੍ਹਾ ਜਿਹਾ ਡਰਾ ਡਰੂ ਦਈਏ, ਕੀ ਪਤਾ ਫੇਰ ਬੈਠ ਬੂਠ ਜਾਣ ਹਨਾ। ਇੱਕ ਵਾਰੀ ਚੱਲਦੇ ਆ ਫਿਰ ਵੀ, ਇੱਕ ਵਾਰੀ ਅੰਦਰ ਚ ਆ ਕੇ ਇੱਕ ਵਾਰੀ ਆਪਾਂ ਬਿਠਾਉਣੇ ਆ। ਬਾਕੀ ਆਹ ਕਬੂਤਰੀ ਪਤਾ ਨਹੀਂ ਕੀ ਦੇਖ ਕਰੂਗੀ, ਇਹ ਵੀ ਦੇਖਦੀ ਸੀ ਉੱਪਰ। ਬਾਕੀ ਤੁਸੀਂ ਨਾ ਬਾਹਰ ਬੂਰ ਆ ਜਾਓ, ਤੁਹਾਨੂੰ ਉੱਪਰ ਬਿਠਾਉਣੇ ਆ ਛਤਰੀ ਤੇ, ਠੀਕ ਹੈ। ਬਾਕੀ ਹੁਣ ਹੇਠਾਂ ਵਗ ਜਿਹਾ ਲੱਗਦਾ ਪਿਆ, ਵੈਸੇ ਤਾਂ ਅੱਗੇ ਡੰਡਿਆਂ ਤੇ ਬੈਠੇ ਹੁੰਦੇ ਨਾ, ਪਤਾ ਨਹੀਂ ਚੱਲਦਾ ਸੀਗਾ। ਤੇ ਇੱਕ ਵਾਰੀ ਚੱਲ ਮੈਂ ਕਿਹਾ ਇਹ ਸਿਸਟਮ ਕਰਕੇ ਦੇਖ ਲਈਏ ਹਨਾ, ਨਾਲੇ ਬੱਚੇ ਵਧੀਆ ਛਤਰੀ ਤੇ ਲੱਗੇ ਰਹਿਣਗੇ ਤੇ ਨਾਲੇ ਇਹਨਾਂ ਨੂੰ ਭੁੱਸ ਪੈ ਜੂ ਛਤਰੀ ਦਾ, ਠੀਕ ਹੈ। ਬਾਕੀ ਵਧੀਆ ਲੱਗੀ ਤਾਂ ਇਹ ਚੀਜ਼ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਹਾਂ ਵੀ ਵਧੀਆ ਤੇ ਕਿਵੇਂ ਦੀ ਹਨਾ, ਉਹ ਦੱਸਿਓ। ਬਾਕੀ ਇੱਕ ਵਾਰੀ ਤੁਸੀਂ ਵੀ ਕਰਕੇ ਦੇਖ ਲਿਓ, ਜਿਹੜੇ ਵੀਰ ਭਰਾ ਦੇ ਅੱਧੇ ਕਬੂਤਰ ਲੱਗੇ, ਅੱਧੇ ਨਹੀਂ ਲੱਗੇ ਹਨਾ। ਤੇ ਬਾਕੀ ਡੰਡੇ ਲਾ ਦਿਓ ਜੇ ਕਰਨਾ ਹੋਇਆ, ਤੇ ਜੇ ਤੁਹਾਡਾ ਖੁੱਡੇ ਵੱਡੇ ਆ, ਦੋ ਛਤਰੀਆਂ ਲਾ ਦਿਓ, ਉਹ ਵੀ ਬਾਹਲੀ ਵਧੀਆ ਗੱਲ ਆ। ਬਾਕੀ ਕਈ ਖਿਡਾਰੀ ਲਾ ਵੀ ਦਿੰਦੇ ਆ, ਮੈਂ ਵੈਸੇ ਇੱਕ ਅੱਧੀ ਵਾਰੀ ਦੇਖਿਆ ਮੈਂ ਕਿਸੇ ਦੇ ਖੁੱਡੇ 'ਚ, ਕਈਆਂ ਦੇ ਜਾਲ 'ਚ ਲੱਗੇ ਹੁੰਦੇ ਆ, ਪਰ ਉਹ ਖੁੱਲ੍ਹੇ ਛੱਡਦੇ ਉਦੋਂ ਲੱਗੇ ਹੁੰਦੇ ਆ ਹਨਾ। ਤੇ ਖੁੱਡਿਆਂ 'ਚ ਤਾਂ ਮੈਂ ਇੱਕ ਅੱਧੇ ਦੀ ਦੇਖੀ ਆ, ਤੇ ਇੱਕ ਹੁਣ ਮੈਂ ਆਪ ਲਾਈ ਆ। ਮੈਂ ਪਿਛਲੀ ਵਾਰ ਵੀ ਲਾਈ ਸੀ, ਮੈਂ ਹੁਣ ਵੀ ਲਾਈ ਆ, ਠੀਕ ਹੈ। ਤੇ ਬਾਕੀ ਹੁਣ ਦੇਖਦੇ ਆ ਇੱਕ ਵਾਰੀ 2 ਕੁ ਮਿੰਟਾਂ ਬਾਅਦ ਇਹ ਬਹਿੰਦੇ ਆ ਤੇ ਨਹੀਂ ਬਹਿੰਦੇ, ਨਹੀਂ ਤੇ ਫਿਰ ਮੈਂ ਆਪ ਬਿਠਾ ਦਊ। ਵੇਖ ਲਓ ਮਿੱਟੀ ਵੇਖ ਖਾਂਦੇ ਪਏ, ਵੇਖੋ। ਆਹ ਧਾਗਾ ਜਿਹਾ ਚੱਕ ਦੇਣਾ ਮੈਂ, ਪੈਰਾਂ 'ਚ ਨਾ ਫਸ ਜੇ ਇੱਕ ਤਾਂ। ਤੇ ਆਪਾਂ ਇਹਨਾਂ ਨੂੰ ਐਤਵਾਰ ਦੋ ਕੰਮ ਕਰਨੇ ਹੁਣ ਆਪਾਂ, ਇੱਕ ਤਾਂ ਖੁੱਡੇ ਸਾਫ਼ ਕਰਨੇ, ਇੱਕ ਇਹਨਾਂ ਨੂੰ ਆਪਾਂ ਮਿੱਟੀ ਕੁੱਟ ਕੇ ਪਾਵਾਂਗੇ, ਮਤਲਬ ਕੱਚੀਆਂ ਇੱਟਾਂ ਕੁੱਟ ਕੇ ਪਾਵਾਂਗੇ, ਠੀਕ ਹੈ। ਤੇ ਬਸ ਇੱਕ ਵਾਰੀ ਆਪਾਂ 2 ਮਿੰਟ ਰੋਕਦੇ ਹਾਂ ਤੇ ਆਹ ਛਤਰੀ ਤੇ ਬਹਿੰਦੇ ਆ, ਠੀਕ ਹੈ, ਨਹੀਂ ਤੇ ਫਿਰ ਇੱਕ ਵਾਰੀ ਆਪ ਬਿਠਾ ਕੇ ਦੇਖ ਲਾਂਗੇ ਆਪਾਂ ਜੇ ਬਹਿੰਦੇ ਹੋਏ ਹਨਾ।
ਤੇ ਨਾਲੇ ਆਪਾਂ ਉਹ ਧਾਗੇ ਧੂਗੇ ਚੱਕ ਦਿੰਨੇ ਆ, ਉਹ ਪੈਰਾਂ 'ਚ ਨਾ ਫਸ ਫੂਸ ਜਾਣ ਇਹਨਾਂ ਦੇ, ਠੀਕ ਹੈ। ਤੇ ਇੱਕ ਵਾਰੀ ਆਹ ਸਮਾਨ ਸਮੂਨ ਕਰ ਲਈਏ ਆਪਾਂ ਸੈੱਟ ਤੇ ਫਿਰ। ਬਾਕੀ ਯਾਰ ਇਹ ਬਹਿੰਦੇ ਤਾਂ ਪਏ ਨਹੀਂ ਹਨਾ, ਤੇ ਮੈਂ ਫੜ ਕੇ ਇੱਕ ਅੱਧੀ ਵਾਰੀ ਵੇਖ ਲਿਆ ਸੀਗਾ, ਅੱਧੇ ਬੈਠੇ ਸੀ, ਫਿਰ ਉੱਡ ਉੱਡ ਕੇ ਹੋਰ ਡੰਡਿਆਂ ਤੇ ਬੈਠ ਜਾਂਦੇ ਸੀਗੇ। ਤੇ ਆਪਾਂ ਸ਼ਾਮ ਤੀਕ ਦੇਖ ਲਾਂਗੇ ਇੱਕ ਵਾਰੀ, ਜੇ ਬਹਿੰਦੇ ਹੋਏ ਠੀਕ ਹੈ, ਜੇ ਨਾ ਬਹਿੰਦੇ ਫਿਰ ਆਪਾਂ ਇੱਕ ਵਾਰੀ ਲਾ ਦਾਂਗੇ ਛਤਰੀ ਹਨਾ। ਐਵੇਂ ਯਾਰ ਹੇਠਾਂ ਸਰਦੀ ਜ਼ਿਆਦੀ ਹੁੰਦੀ ਆ, ਉੱਪਰ ਘੱਟ ਹੁੰਦੀ ਡੰਡਿਆਂ ਤੇ ਹਨਾ। ਐਵੇਂ ਕਿਉਂ ਆਪਾਂ ਇਹਨਾਂ ਨਾਲ ਧੱਕਾ ਕਰਨਾ। ਤੇ ਬਾਕੀ ਇੱਕ ਵਾਰੀ ਸ਼ਾਮ ਤੀਕ ਆਪਾਂ ਲੱਗੀ ਰਹਿਣ ਦਿੰਦੇ ਹਾਂ, ਨਾਲੇ ਮੈਂ ਸ਼ਾਮ ਨੂੰ ਆਣ ਕੇ ਆਪਦੇ ਕਬੂਤਰਾਂ ਵੱਲ ਗੇੜਾ ਮਾਰ ਜੂੰਗਾ। ਤੇ ਨਾਲੇ ਫਿਰ ਆਪਾਂ ਆਪਣੇ ਜਿਹੜਾ ਮੈਂ ਆਪਦਾ ਮਕਸਦ ਚੁਣਿਆ ਸੀਗਾ, ਜੇ ਕਾਮਯਾਬ ਹੋ ਗਿਆ ਬਾਹਲੀ ਵਧੀਆ ਗੱਲ ਆ ਹਨਾ। ਤੇ ਠੀਕ ਆ ਬਾਈ ਜੀ, ਫਿਰ ਆਪਾਂ ਮਿਲਦੇ ਆ ਅਗਲੀ ਵਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤੇ ਇੱਕ ਵਾਰੀ ਮੈਂ ਫੇਰ ਸਾਰੇ ਵੀਰ ਭਰਾ ਨਵੇਂ ਸਾਲ ਦੀਆਂ ਮੁਬਾਰਕਾਂ ਮੇਰੇ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ। ਤੇ ਸਾਰੇ ਵੀਰ ਭਰਾ ਖੁਸ਼ ਰਹਿਣ ਤੇ ਸਾਰੇ ਵੀਰ ਭਰਾਵਾਂ ਦੇ ਪਰਿਵਾਰ ਵੀ ਵਧੀਆ ਰਹਿਣ ਤੇ 2025 ਸਾਰਿਆਂ ਲਈ ਬਹੁਤ ਵਧੀਆ ਹੋਵੇ ਹਨਾ। ਤੇ ਘਰ ਪਰਿਵਾਰ ਸਾਰਿਆਂ ਦੇ ਖੁਸ਼ ਰਹਿਣ ਬਾਈ ਜੀ। ਤੇ ਓਕੇ ਬਾਈ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਟਾਟਾ ਬਾਈ ਬਾਈ ਸਾਰੇ ਵੀਰ ਭਰਾਵਾਂ ਨੂੰ।